ਇਹ punjabi hindu ਦਾ ਵਹਿਮ ਆ, ਬਹੁਤ ਵੱਡਾ ਵਹਿਮ ਆਏ ਆ ਕਿ ਉਹ ਇਹ ਸੋਚਦਾ ਕਿ ਜਿਹੜਾ ਇੱਥੇ ਸੈਟਲ ਹੋ ਰਿਹਾ ਕਿ ਉਹ ਪ੍ਰਵਾਸੀ ਹਿੰਦੂ ਆ, ਉਹ ਆਏ ਨਹੀਂ ਗਾ।
ਠੀਕ ਹੈ।
ਐਕਚੁਅਲੀ ਪੰਜਾਬ ਇਸ ਟਾਈਮ ਜਿਹੜੀ ਅਟਰੈਕਸ਼ਨ ਬਣੀ ਹੋਈ ਆ ਸਭ ਤੋਂ ਜ਼ਿਆਦਾ, ਤਾਂ ਉਹ ਪ੍ਰਵਾਸੀ ਮੁਸਲਮਾਨ ਦੀ ਬਣੀ ਹੋਈ ਹੈ ਦੀ U.P.
ਹੂੰ। ਬਿਲਕੁਲ ਬਿਲਕੁਲ।
ਦੇ ਦੀ, ਠੀਕ ਹੈ ਜੀ। ਅੱਜ ਇਹ 1.6% ਆਬਾਦੀ ਸੀ ਪੰਜਾਬੀ ਮੁਸਲਮਾਨ ਦੀ ਪੰਜਾਬ ਦੇ ਵਿੱਚ, ਉਹ ਵੱਧ ਕੇ ਕਹਿੰਦੇ ਆ ਵੀ 4, 4.25% ਹੋ ਗਈ ਇਸ ਟਾਈਮ, ਠੀਕ ਆ।
ਹੂੰ।
ਸੋ ਜਿਹੜਾ ਸੈਟਲਰ ਆ ਰਿਹਾ ਇੱਥੇ ਜ਼ਿਆਦਾ, ਉਹ ਪ੍ਰਵਾਸੀ ਮੁਸਲਮਾਨ ਆ ਰਿਹਾ, ਤੇ ਉਹ ਸੈਟਲ ਵੀ ਵੇਖੋ ਕਿੱਥੇ ਹੋ ਰਿਹਾ।
ਜੀ। ਹੂੰ।
ਉਹ ਜੇ ਤੁਸੀਂ ਲੁਧਿਆਣੇ ਨੂੰ ਵੇਖੋ ਤਾਂ ਉਹ ਜਮਾਲਪੁਰ ਵਾਲੇ ਏਰੀਆ 'ਚ, ਚੰਡੀਗੜ੍ਹ ਰੋਡ ਦੇ ਉੱਤੇ, ਦੂਜੇ ਪਾਸੇ ਉਹ ਸੈਟਲ ਹੋ ਰਿਹਾ ਆ ਕੇ ਆਪਣਾ ਮੁੱਲਾਪੁਰ ਦਾਖੇ ਦੇ ਆਸੇ-ਪਾਸੇ, ਤੇ ਬਹੁਤ ਲਾਰਜ ਗਿਣਤੀ 'ਚ ਸੈਟਲ ਹੋ ਰਿਹਾ।
ਜੀ। ਹੂੰ।
ਇਹਦੇ ਜਿਹੜੀਆਂ ਰਿਪਰਕਸ਼ਨਸ ਨਿਕਲਣੀਆਂ ਉਹ ਸਿੱਖਾਂ ਵਾਸਤੇ ਤਾਂ ਜੋ ਨਿਕਲਣੀਆਂ ਨਿਕਲਣੀਆਂ, ਪਰ ਉਹ ਭਾਰਤੀ ਰਾਸ਼ਟਰਵਾਦ ਵਾਸਤੇ ਤੇ ਹਿੰਦੂ ਵਾਸਤੇ ਬਹੁਤ ਡੇਂਜਰਸ ਨਿਕਲਣੀਆਂ।
ਅੱਛਾ, ਪੰਜਾਬ ਦੇ ਵਿੱਚ ਵੀ ਇੱਕ ਆਪਣੇ ਆਪ ਦੇ ਵਿੱਚ ਸਮੱਸਿਆ ਸ਼ੁਰੂ ਤੋਂ ਰਹੀ ਹੈਗੀ ਹੈ ਕਿ ਪੰਜਾਬੀ ਬੋਲੀ ਨੂੰ ਲੈ ਕੇ ਦੇਖ ਲਈਏ ਨਾ, ਭਾਵੇਂ ਉਹਦੇ ਵਿੱਚ ਸਿੱਖ ਅਤੇ ਹਿੰਦੂ ਆਪਣੀ ਆਪਣੀ ਵੱਖੋ ਵੱਖਰੀਆਂ ਲਾਈਨਾਂ ਚਲਾ ਲਈਆਂ ਸੀ, ਭਾਵੇਂ ਕਿ ਅੱਜ ਬੜੇ ਹਿੰਦੂ ਉਹ ਮਿਲ ਜਾਂਦੇ ਨੇ ਜਿਹੜੇ ਕਹਿੰਦੇ ਨੇ ਕਿ ਸਾਡੇ ਤੋਂ ਚੀਜ਼ ਗਲਤ ਹੋਈ, ਸਾਨੂੰ ਇੱਦਾਂ ਨਹੀਂ ਕਰਨਾ ਚਾਹੀਦਾ ਸੀਗਾ। ਤਾਂ ਸੇਮ ਇਸੇ ਚੀਜ਼ ਨੂੰ ਲੈ ਕੇ ਵੀ ਪੰਜਾਬ ਪੰਜਾਬੀਆਂ ਦਾ ਰਹੂਗਾ ਕਿ ਨਹੀਂ ਰਹੂਗਾ, ਇਹਦੇ ਵਿੱਚ ਜਿਹੜਾ ਪੰਜਾਬ ਦਾ ਹਿੰਦੂ ਹੈ ਉਹ ਵੀ ਉਨਾ ਇੱਕ ਚਿੰਤਤ ਹੈਗਾ ਕਿ ਨਹੀਂ, ਉਹਨੂੰ ਠੀਕ ਲੱਗਦਾ ਕਿ ਪ੍ਰਵਾਸੀ ਜਿਹੜਾ ਆ ਰਿਹਾ, ਕਿਉਂਕਿ ਉਹ ਇੱਕ ਕਿਸੇ ਨਾ ਕਿਸੇ ਤਰੀਕੇ ਭਾਰਤ ਨਾਲ ਆਪਣੀ ਸਾਂਝ ਹੈ ਜਿਹੜੀ ਉਹ ਜ਼ਿਆਦਾ ਰੱਖਣ ਦੀ ਕੋਸ਼ਿਸ਼ ਕਰਦਾ ਰਾਜਨੀਤਿਕ ਤੌਰ 'ਤੇ ਜਾਂ ਵਿਚਾਰਕ ਤੌਰ 'ਤੇ, ਤਾਂ ਕੀ ਉਹਨੂੰ ਲੱਗਦਾ ਕਿ ਜਿਹੜਾ ਪ੍ਰਵਾਸੀ ਆ ਰਿਹਾ ਕਿ ਉਹ ਠੀਕ ਹੈ?
ਦੇਖੋ, ਪਹਿਲੀ ਗੱਲ ਤਾਂ ਸਾਰਾ ਹਿੰਦੂ ਮੋਨੋਲਿਥ ਇੱਕੋ ਗਰੁੱਪ ਨਹੀਂ ਗਿਣਿਆ ਜਾ ਸਕਦਾ।
ਜੀ।
ਹਿੰਦੂਆਂ 'ਚ ਅਪਰ ਕਾਸਟ ਹਿੰਦੂ ਦਾ ਰਿਐਕਸ਼ਨ ਬਹੁਤ ਡਿਫਰੈਂਟ ਹੈਗਾ ਹਰ ਗੱਲ ਦੇ ਵਿੱਚ ਹੀ ਦੂਜਿਆਂ ਨਾਲੋਂ, ਠੀਕ ਹੈ ਜੀ।
ਹੂੰ। ਜੀ।
ਅਪਰ ਕਾਸਟ ਚੋਂ ਇਹ ਹੈ ਕਿ ਬ੍ਰਾਹਮਣ, ਬਾਣੀਆਂ, ਇਹ ਰੋੜੇ ਖੱਤਰੀ ਜਿਹੜੀ ਕਾਸਟਾਂ ਹੈ, ਇਹ ਤਕਰੀਬਨ ਆਪਦੇ ਆਪ ਨੂੰ ਹਿੰਦੁਸਤਾਨ ਨਾਲ ਜਾਂ ਬਾਕੀ ਉਸ ਏਰੀਆ ਨਾਲ ਆਇਡੈਂਟੀਫਾਈ ਕਰਨ ਲੱਗ ਗਈਆਂ।
ਜੀ।
ਤੇ ਅੱਜ ਤੋਂ ਨਹੀਂ, ਲਾਲਾ ਲਾਜਪਤ ਰਾਏ ਨੇ ਹੀ ਹਿੰਦੀ ਹਿੰਦੂ ਹਿੰਦੁਸਤਾਨ ਦਾ ਨਾਅਰਾ ਦਿੱਤਾ ਸੀ ਤੇ ਉਦੋਂ ਹੀ ਇਨਫੋਰਸ ਕਰਨ ਲੱਗ ਗਏ ਸੀ।
ਹੂੰ।
ਸੋ ਉੱਤੋਂ ਉੱਤੋਂ ਜੋ ਮਰਜ਼ੀ ਕੋਈ ਕਹੀ ਜਾਵੇ, ਇੰਟਰਨਲੀ ਉਹਨਾਂ ਦੀ ਫੀਲਿੰਗ ਇਹ ਹੈ ਕਿ ਅਸੀਂ ਉਹਦੇ ਨਾਲ ਅਲਾਈਨ ਹੋਣਾ।
ਠੀਕ।
ਤਾਂ ਉਹਨਾਂ ਨੂੰ ਇੱਥੇ ਪੰਜਾਬ ਦੇ ਵਿੱਚ ਇਸ ਤਰੀਕੇ ਦੀ ਚੇਂਜ ਆਉਣ ਦੇ ਵਿੱਚ ਉਹਨਾਂ ਨੂੰ ਕੋਈ ਮਹਿਸੂਸ ਨਹੀਂ ਹੁੰਦਾ, ਰਾਦਰ ਉਹ ਇਹ ਫੀਲ ਕਰਦੇ ਆ ਕਿ ਉਹ welcome ਹੈਗੇ ਆ, ਠੀਕ ਹੈ ਜੀ।
ਹੂੰ।
ਇਸੇ ਕਰਕੇ ਤੁਹਾਨੂੰ ਲਾਰਜਲੀ ਜਿਹੜਾ ਸਿੱਖ ਲੜਦਾ ਮਿਲੂਗਾ ਇਸ ਮੁੱਦੇ ਦੇ ਉੱਤੇ, ਤੁਹਾਨੂੰ ਹਿੰਦੂ ਅਪਰ ਕਾਸਟ ਹਿੰਦੂ ਇਸ ਮੁੱਦੇ ਦੇ ਉੱਤੇ ਚੁੱਪ ਜਾਂ ਨਾ ਲੜਦਾ ਮਿਲੂ ਜਨਰਲੀ। ਵਿੱਚੋਂ ਐਗਜ਼ਾਮਪਲ ਹੈਗੇ ਆ ਬਹੁਤ ਜਿਹੜੇ ਪੰਜਾਬੀ ਵਾਸਤੇ ਲੜ ਰਹੇ ਆ, ਪਰ ਉਹ ਪ੍ਰਵਾਸ ਦੇ ਅਗੇਂਸਟ ਹੈ ਕਿ ਨਹੀਂ ਹੈ ਆਪਾਂ ਨੂੰ ਹਾਲੇ ਤੱਕ ਪਤਾ ਨਹੀਂ।
ਜੀ। ਹੂੰ।
ਪਰ ਇਹ punjabi hindu ਦਾ ਵਹਿਮ ਆ ਬਹੁਤ ਵੱਡਾ।
ਠੀਕ ਹੈ।
ਵਹਿਮ ਆਏਂ ਆ ਕਿ ਉਹ ਇਹ ਸੋਚਦਾ ਕਿ ਜਿਹੜਾ ਇੱਥੇ ਸੈਟਲ ਹੋ ਰਿਹਾ ਆ ਕੇ ਉਹ ਪ੍ਰਵਾਸੀ ਹਿੰਦੂ ਆ, ਉਹ ਆਏਂ ਨਹੀਂ ਗਾ। ਐਕਚੁਅਲੀ ਪੰਜਾਬ ਇਸ ਟਾਈਮ ਜਿਹੜੀ ਅਟਰੈਕਸ਼ਨ ਬਣੀ ਹੋਈ ਆ ਸਭ ਤੋਂ ਜ਼ਿਆਦਾ, ਤਾਂ ਉਹ ਪ੍ਰਵਾਸੀ ਮੁਸਲਮਾਨ ਦੀ ਬਣੀ ਹੋਈ ਹੈ ਦੀ, U.P.
ਹੂੰ ਬਿਲਕੁਲ ਬਿਲਕੁਲ।
ਦੇ ਦੀ, ਠੀਕ ਹੈ ਜੀ। ਅੱਜ ਇਹ 1.6% ਆਬਾਦੀ ਸੀ ਪੰਜਾਬੀ ਮੁਸਲਮਾਨ ਦੀ ਪੰਜਾਬ ਦੇ ਵਿੱਚ, ਉਹ ਵੱਧ ਕੇ ਕਹਿੰਦੇ ਆ ਵੀ 4 4.25% ਹੋ ਗਈ ਇਸ ਟਾਈਮ, ਠੀਕ ਹੈ।
ਹੂੰ
ਸੋ ਜਿਹੜਾ ਸੈਟਲਰ ਆ ਰਿਹਾ ਇੱਥੇ ਜ਼ਿਆਦਾ, ਉਹ ਪ੍ਰਵਾਸੀ ਮੁਸਲਮਾਨ ਆ ਰਿਹਾ, ਤੇ ਉਹ ਸੈਟਲ ਵੀ ਵੇਖੋ ਕਿੱਥੇ ਹੋ ਰਿਹਾ।
ਜੀ। ਹੂੰ
ਉਹ ਜੇ ਤੁਸੀਂ ਲੁਧਿਆਣੇ ਨੂੰ ਵੇਖੋ ਤਾਂ ਉਹ ਜਮਾਲਪੁਰ ਵਾਲੇ ਏਰੀਆ 'ਚ, ਚੰਡੀਗੜ੍ਹ ਰੋਡ ਦੇ ਉੱਤੇ, ਦੂਜੇ ਪਾਸੇ ਉਹ ਸੈਟਲ ਹੋ ਰਿਹਾ ਆ ਕੇ ਆਪਣਾ ਮੁੱਲਾਪੁਰ ਦਾਖੇ ਦੇ ਆਸੇ-ਪਾਸੇ, ਤੇ ਬਹੁਤ ਲਾਰਜ ਗਿਣਤੀ 'ਚ ਸੈਟਲ ਹੋ ਰਿਹਾ।
ਜੀ। ਹੂੰ। ਨਹੀਂ, ਸ਼ਹਿਰਾਂ ਦੇ ਵਿੱਚ ਵੀ ਜ਼ਿਆਦਾਤਰ ਮੈਂ ਦੇਖਿਆ ਸਾਡੇ ਪਟਿਆਲੇ ਦੇ ਵਿੱਚ ਜਿਹੜਾ ਕੱਪੜਾ ਮਾਰਕੀਟ ਆ ਜਾਂ ਜਿੰਨਾ ਵੀ ਕੱਪੜਾ ਦਾ ਕੰਮ ਕਰਦੇ ਸੀਗੇ, ਉੱਥੇ ਤਕਰੀਬਨ ਅੱਧੀਆਂ ਦੁਕਾਨਾਂ ਜਿਹੜੀਆਂ ਮੁਸਲਮਾਨਾਂ ਨੇ ਖਰੀਦ ਲਈਆਂ, ਕਿਰਾਏ ਤੇ ਨਹੀਂ ਕੰਮ ਕਰ ਰਹੇ, ਉਹ ਖਰੀਦ ਕੇ ਕੰਮ ਕਰ।
ਸ਼ਹਿਰਾਂ 'ਚ ਵੀ ਹੋ ਰਹੇ ਆ। ਜਿਹੜਾ ਮੁਸਲਮਾਨ ਆ ਰਿਹਾ ਉਹ ਸੈਟਲ ਹੋਣ ਦੀ ਭਾਵਨਾ ਨਾਲ ਹੀ ਆ ਰਿਹਾ,
ਹੂੰ
ਤੇ ਇਹ ਆਈਂ ਚੰਡੀਗੜ੍ਹ 'ਚ ਹੋ ਰਿਹਾ ਇਸ ਟਾਈਮ।
ਹੂੰ
ਚੰਡੀਗੜ੍ਹ 28 ਸੈਕਟਰ ਦੀ ਮੈਂ ਮਾਰਕੀਟ ਗਿਆ, ਉੱਥੇ ਨੇੜੇ ਘਰ ਵੇਖੇ ਮੈਂ ਜਿਹੜੇ ਉਹ ਮੁਸਲਮਾਨਾਂ ਕੋਲੇ ਬਹੁਤ ਜ਼ਿਆਦਾ ਹੈਗੇ ਆ, ਮਕੈਨਿਕ ਸਾਰੇ ਮੁਸਲਮਾਨ, ਡੈਂਟਰ ਪੈਂਟਰ ਸਾਰੇ ਮੁਸਲਮਾਨ, ਠੀਕ ਹੈ ਜੀ।
ਹੂੰ
ਤਾਂ ਇਹ ਜਿਹੜੀ ਚੀਜ਼ ਹੋ ਰਹੀ ਆ, ਇਹ ਰਿਅਲਾਈਜ਼ ਉਦੋਂ ਹੋਊਗੀ ਜਦੋਂ ਕਨਫਲਿਕਟ ਸਿਚੁਏਸ਼ਨ ਆਊ।
ਹੂੰ। ਇਹ ਕੀ ਕਾਰਨ ਹੈ ਕਿ ਵੱਡੀ ਗਿਣਤੀ ਮੁਸਲਮਾਨ ਜਿਹੜਾ ਗੰਗਾ ਜਮਨਾ ਬੈਲਟ ਦੇ ਵਿੱਚੋਂ ਪੰਜਾਬ ਦੇ ਵਿੱਚ ਆ ਰਿਹਾ ਹੈਗਾ?
ਉਹਦਾ ਇਹ ਹੈ ਕਿ ਆਪਾਂ ਇੱਥੇ ਐਨਵਾਇਰਮੈਂਟ ਉਹਨੂੰ ਲਿਬਰਲ ਦਿੰਦੇ ਆ, ਆਪਾਂ ਨੂੰ ਕੁਛ ਕਹਿੰਦੇ ਨਹੀਂ, ਇੱਥੇ ਉਹ ਸੈਟਲ ਹੋਣਾ ਉਹਦੇ ਵਾਸਤੇ ਸੌਖਾ ਹੈ। ਉਹ ਜਿਹੜਾ ਮਾਹੌਲ ਉਹਦੇ ਵਾਸਤੇ ਉੱਥੇ ਯੋਗੀ ਨੇ ਜਾਂ ਹਿੰਦੂਤਵੀ ਤਾਕਤਾਂ ਨੇ ਕ੍ਰੀਏਟ ਕੀਤਾ, ਉਦੋਂ ਨਾਲੋਂ ਚੰਗਾ, ਉਹ ਹੌਲੀ ਹੌਲੀ ਇੱਥੇ ਸੈਟਲ ਹੋ ਰਿਹਾ। ਇਹਦੇ ਜਿਹੜੀਆਂ ਰਿਪਰਕਸ਼ਨਸ ਨਿਕਲਣੀਆਂ ਉਹ ਸਿੱਖਾਂ ਵਾਸਤੇ ਤਾਂ ਜੋ ਨਿਕਲਣੀਆਂ ਨਿਕਲਣੀਆਂ, ਪਰ ਉਹ ਭਾਰਤੀ ਰਾਸ਼ਟਰਵਾਦ ਵਾਸਤੇ ਤੇ ਹਿੰਦੂ ਵਾਸਤੇ ਬਹੁਤ ਡੇਂਜਰਸ ਨਿਕਲਣਗੀਆਂ।
ਪੰਜਾਬ ਦੇ ਵਿੱਚ ਜਿਹੜਾ ਹਿੰਦੂ ਰਹਿ ਰਿਹਾ, ਅੱਪਰ ਕਾਸਟ ਜਿਹੜਾ ਵਪਾਰੀ ਹੈ, ਉਹਨਾਂ ਨੂੰ ਵੀ।
ਈਵਨ ਇੰਡੀਆ ਵਾਸਤੇ ਵੀ। ਤੁਸੀਂ ਦੁਨੀਆ ਭਰ ਦਾ ਨਕਸ਼ਾ ਵੇਖੋ, ਹੈ ਨਾ, ਸਪੇਨ ਤੋਂ ਚੱਲ ਪਓ, ਜਿਹਨੂੰ ਮੈਡੀਟਰੇਨੀਅਨ, ਜਿੱਥੇ ਆਪਾਂ ਰੌਕ ਆਫ ਜਿਬਰਾਲਟਰ ਤੋਂ ਜਾਂ ਪੁਰਤਗਾਲ ਤੋਂ ਚੱਲ ਪਓ ਤੁਸੀਂ, ਤੇ ਇੱਕ ਅਸੀਂ ਕਹਿੰਦੇ ਹਾਂ ਉਹਨੂੰ ਜੀਓਪੋਲੀਟੀਕਲ ਰਿਮਲੈਂਡ ਕਹਿੰਦੇ ਆ ਕਿ ਐਂ ਜਿਹੜਾ ਵੱਡੇ ਏਰੀਆ ਨੂੰ ਘੇਰਾ ਪਾਉਂਦੀ ਆ ਜਗ੍ਹਾ, ਉਹ ਤੁਰੇ ਆਓ ਤੁਸੀਂ, ਹੈ ਨਾ, ਤੁਹਾਡੇ ਕੋਲੇ ਮੋਰੱਕੋ ਆ ਗਿਆ, ਈਜਿਪਟ ਆ ਗਿਆ, ਅੱਗੇ ਫਲਸਤੀਨ ਆ ਗਿਆ, ਸਾਊਦੀ ਅਰੇਬੀਆ ਆ ਗਿਆ, ਈਰਾਨ ਆ ਗਿਆ, ਇਰਾਕ ਆ ਗਿਆ, ਪਾਕਿਸਤਾਨ, ਅਫਗਾਨਿਸਤਾਨ ਆ ਗਿਆ, ਠੀਕ ਆ।
ਹੂੰ ਜੀ। ਹੂੰ
ਉਦੋਂ ਬਾਅਦ ਜਿਹੜਾ ਹੈਗਾ ਘੇਰੇ ਦੇ ਵਿੱਚ ਜਿੱਥੇ ਕੋਈ 200-300 ਕਿਲੋਮੀਟਰ ਮੁਸਲਮਾਨ ਟੁੱਟਦਾ ਉਹ ਸਿਰਫ ਪੰਜਾਬ ਆ।
ਹੂੰ
ਉਦੋਂ ਬਾਅਦ ਫਿਰ U.P. ਤੋਂ ਲੈ ਕੇ ਅਗਾਂਹ ਤੱਕ ਬੰਗਲਾਦੇਸ਼ ਤੇ ਫਿਲੀਪਾਈਨਸ ਤੱਕ ਜਾਂਦਾ।
ਸ਼ੁਰੂ ਹੋ।
ਸੋ ਉਹ ਜਿਹੜਾ ਐਂ ਗੋਲ ਘੇਰਾ ਹੈ, ਉਹਦੇ ਵਿੱਚ ਜੇ ਮੁਸਲਮਾਨ ਵਿੱਚੋਂ ਕਿਤੋਂ ਟੁੱਟਦਾ ਗਿਣਤੀ ਚ ਆਪਦੀ ਚ, ਮੈਜੋਰਿਟੀ 'ਚ ਜਾਂ ਵੱਡੀ ਗਿਣਤੀ ਦੇ ਵਿੱਚ, ਤਾਂ ਸਿਰਫ ਪੰਜਾਬ, ਭਾਰਤੀ ਪੰਜਾਬ ਦੇ ਵਿੱਚ ਟੁੱਟਦਾ ਸੀ।
ਹੂੰ ਹੂੰ
ਤੇ ਜੇ ਉਹਨੇ ਉਹ ਡਾਇਨਾਮਿਕਸ ਨੂੰ ਚੇਂਜ ਕਰਤਾ ਤੇ ਇਹ ਤਾਂ ਬਹੁਤ ਵੱਡੀ ਡਿਫੀਟ ਆ ਇਹਨਾਂ ਹਿੰਦੂਤਵੀ ਤਾਕਤਾਂ ਦੀ।
ਹੂੰ ਹਿੰਦੁਸਤਾਨ।
ਸਿੱਖਾਂ ਵਾਸਤੇ ਤਾਂ ਪਤਾ ਨਹੀਂ ਉਹਦਾ ਕੀ ਅਸਰ ਪਊ ਜਾਂ ਕੀ ਨਹੀਂ ਪਊ, ਪਰ ਇਹਨਾਂ ਵਾਸਤੇ ਡੈਫੀਨਿਟਲੀ ਡੈਮੇਜਿੰਗ ਆ। ਪਰ ਉਹ ਇੰਨੇ ਅੰਨ੍ਹੇ ਹੋਏ ਵੇ ਆ ਜਿਹੜਾ ਪੰਜਾਬੀ ਅਪਰ ਕਾਸਟ ਹਿੰਦੂ ਇੰਨਾ ਅੰਨ੍ਹਾ ਹੋਇਆ ਹੋਇਆ ਇਸ ਆਪਦੀ ਸੋਚ ਦੇ ਵਿੱਚ ਕਿ ਉਹ ਆਪਦੇ ਤੇ ਆ ਰਹੇ ਹਮਲੇ ਨੂੰ ਪਰਸੀਵ ਹੀ ਨਹੀਂ ਕਰ ਪਾ ਰਿਹਾ।
ਕਿ ਇਹ ਜਿਹੜਾ ਤੁਸੀਂ ਮਸਲਾ ਦੱਸਿਆ ਮੁਸਲਮਾਨਾਂ ਵਾਲਾ, ਜਿੰਨੀ ਵੱਡੀ ਗਿਣਤੀ 'ਚ ਆ ਰਹੇ ਆ, ਭਾਵੇਂ ਕਿ ਉਹਨਾਂ ਦੀ ਕੋਈ ਰਾਜਨੀਤਿਕ ਪਿੱਛੋਂ ਮਨਸ਼ਾ ਨਾ ਹੋਵੇ, ਪਰ ਉਹ ਆ ਰਹੇ ਨੇ, ਕੀ ਇਸ ਚੀਜ਼ ਨੂੰ ਜਿਹੜਾ ਭਾਰਤੀ ਤੰਤਰ ਹੈ ਉਹ ਦੇਖ ਰਿਹਾ ਹੈਗਾ ਜਾਂ ਉਹਨੂੰ ਪਤਾ ਹੈ ਇਸ ਚੀਜ਼ ਦਾ ਵੀ ਭਾਈ ਇਹ ਆ ਰਹੇ ਨੇ?
ਜੇ ਉਹ ਨਹੀਂ ਵੇਖ ਰਿਹਾ ਤਾਂ ਉਹਦੇ ਵਾਸਤੇ ਬਹੁਤ ਡੇਂਜਰਸ। ਤੁਸੀਂ ਇੱਕ ਚੀਜ਼ ਨੋਟ ਕਰੋ, ਇਹ ਉਹ ਲੋਕ ਉੱਠ ਕੇ ਆ ਰਹੇ ਆ ਦਿਓਬੰਦ ਦੇ ਆਸ-ਪਾਸ ਦੇ, ਜਾਂ ਉਹ ਲੋਕ ਉੱਠ ਕੇ ਆ ਰਹੇ ਆ ਜਿਹੜਿਆਂ ਨੇ ਪਹਿਲਾਂ ਪਾਕਿਸਤਾਨ ਬਣਾਇਆ ਸੀ। ਪੰਜਾਬੀ ਮੁਸਲਮਾਨ ਨੇ ਤਾਂ ਪਾਕਿਸਤਾਨ ਦੀ ਮੰਗ ਨਹੀਂ ਕੀਤੀ ਸੀ, ਇਹਨਾਂ ਨੇ ਮੰਗ ਕੀਤੀ ਸੀ U.P. ਵਾਲਿਆਂ ਨੇ। ਤਾਂ ਇਹ ਉਹ ਜਿਹੜੀ ਥਾਟ ਦੇ ਲੋਕ ਆ ਰਹੇ ਆ। ਤੁਸੀਂ ਵੇਖੋ, ਆਪਣੇ ਇੱਥੇ ਮਸਜਿਦਾਂ ਦਾ ਟੈਕਸਚਰ ਬਦਲ ਗਿਆ। ਮਸਜਿਦਾਂ ਦੇ ਵਿੱਚ ਲੋਕਲ ਮੁਸਲਮਾਨਾਂ ਦਾ ਟੈਕਸਚਰ ਉਹ ਹੌਲੀ ਹੌਲੀ ਬਦਲ ਰਹੇ ਆ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਕਿ ਮੇਰਾ ਜਿਹੜਾ ਡਰਾਈਵਰ ਹੈਗਾ, ਹੈ ਨਾ, ਉਹ ਲੋਕਲ ਮੁਸਲਮਾਨ ਆ, ਹੈ ਨਾ, ਉਹਦੇ ਫਾਦਰ ਦਾ ਨਾਂ ਪਤਾ ਨਹੀਂ ਕਿਹੜਾ ਸਿੰਘ ਹੁੰਦਾ ਸੀਗਾ, ਹੈ, ਉਹਦਾ ਆਪਦਾ ਨਾਂ ਗੁਲਜ਼ਾਰ ਸਿੰਘ ਰੱਖਦਾ ਉਹਦੇ ਆਧਾਰ ਕਾਰਡ 'ਤੇ ਵੇਖੋ।
ਜੀ। ਜੀ।
ਹੁਣ ਉਹਦੇ ਬੱਚਿਆਂ ਦਾ ਨਾਂ ਪਿਓਰ ਅਰੈਬਿਕ ਮੁਸਲਿਮ ਨੇਮਸ ਹੈਗੇ ਆ, ਨਾ। ਇਹਦਾ ਮਤਲਬ ਕਿਤੇ ਤਾਂ ਚੇਂਜ ਆਈ ਆ ਨਾ।
ਜੀ।
ਉਹ ਇਸ ਪੰਜਾਬੀ ਕਲਚਰ ਤੋਂ ਟੁੱਟ ਕੇ ਉਹਨੂੰ ਵਹਾਬੀ ਇਸਲਾਮ ਵੱਲ ਨੂੰ ਤੁਰ ਪਿਆ। ਤਾਂ ਉਹਦਾ ਖਤਰਾ ਆਪਾਂ ਨੂੰ ਤਾਂ, ਸਿੱਖਾਂ ਨੂੰ ਸ਼ਾਇਦ ਘੱਟ ਹੋਵੇ ਜੋ ਪ੍ਰੈਜ਼ੈਂਟ ਸਿਚੁਏਸ਼ਨ ਹਾਲਾਤ ਹੈਗੇ ਆ, ਠੀਕ ਹੈ, ਪਰ ਉਹਦਾ ਖਤਰਾ ਸਭ ਤੋਂ ਜ਼ਿਆਦਾ ਜਿਹੜਾ ਹੈਗਾ ਉਹ ਇੱਥੋਂ ਦੇ ਅਪਰ ਕਾਸਟ ਹਿੰਦੂ ਨੂੰ ਹੈਗਾ ਕਿ ਜਦੋਂ ਐਡੀ ਵੱਡੀ ਚੰਕ ਆਫ ਪੋਪੂਲੇਸ਼ਨ ਉਹਦੇ ਆਸੇ-ਪਾਸੇ ਸ਼ਹਿਰ ਦੇ ਉਹਦੇ ਇਕੱਠੀ ਹੋ ਗਈ ਆ, ਤਕਰੀਬਨ ਜੇ ਲੁਧਿਆਣੇ ਦੇ ਆਸੇ-ਪਾਸੇ ਲਾਈਏ ਤਾਂ 3 3.5 ਲੱਖ ਮੁਸਲਮਾਨ ਹੋਊਗਾ ਉਹਦੇ।
ਜੀ।
ਤੇ ਮਲੇਰਕੋਟਲਾ ਬਹੁਤ ਡੋਮੀਨੇਟ ਡਿਸਟ੍ਰਿਕਟ।
ਜਦ ਕਿ ਤੁਸੀਂ ਕਹਿੰਦੇ ਹੋ ਕਿ ਇੱਥੇ ਦਾ ਮੁਸਲਮਾਨ ਥੋੜ੍ਹਾ ਹੋਰ ਤਰ੍ਹਾਂ ਵਿਚਰਦਾ, ਪਰ ਜਦੋਂ ਇਹ ਚੀਜ਼ਾਂ ਇਕੱਠੀਆਂ ਹੋ ਗਈਆਂ, ਮਲੇਰਕੋਟਲੇ ਦਾ ਮੁਸਲਮਾਨ ਜਾਂ ਉੱਤਰ ਪ੍ਰਦੇਸ਼ ਦਾ ਮੁਸਲਮਾਨ, ਤਾਂ ਇਹਦੇ ਵਿੱਚ ਇੱਕ ਸਾਂਝੀ ਚੀਜ਼ ਕਿਹੜੀ ਉੱਭਰ ਕੇ ਆਏਗੀ? ਜਿਵੇਂ ਤੁਸੀਂ ਕਹਿ ਰਹੇ ਹੋ ਵੀ ਨਾਮ ਹੈ, ਹੁਣ ਜਿਵੇਂ ਉਹ ਬਿਲਕੁਲ ਬਿਲਕੁਲ ਅਰੇਬਿਕ ਹੋ ਗਿਆ ਉਹਦਾ ਮੁੰਡੇ ਦਾ।
ਨਹੀਂ, ਵੇਖੋ, ਪੰਜਾਬ ਦੀ ਨਾ ਇਹ ਤਰਾਸਦੀ ਰਹੀ ਹੈ ਕਿ ਪੰਜਾਬੀਅਤ ਹਮੇਸ਼ਾ ਹੀ ਘੱਟ ਉੱਭਰੀ ਆ ਤੇ ਧਰਮ ਹਮੇਸ਼ਾ ਵੱਧ ਉੱਭਰਿਆ। 47 ਦੀ ਵੰਡ ਹੀ ਉਸੇ ਤੇ ਹੋਈ ਸੀ। ਤਾਂ ਹੁਣ ਵੀ ਜਿਵੇਂ ਜੋ ਮਾਹੌਲ ਬਣ ਰਿਹਾ ਆਸੇ-ਪਾਸੇ, ਉਹਦੇ ਤੇ ਧਾਰਮਿਕ ਅਕੀਦਾ ਜ਼ਿਆਦਾ ਉੱਭਰੂਗਾ ਤੇ ਪੰਜਾਬੀਅਤ ਠੀਕ ਆ, ਆਪਾਂ ਉਹਨੂੰ ਲਿਪ ਸਰਵਿਸ ਦਿੰਦੇ ਆ, ਪਰ ਅਲਟੀਮੇਟਲੀ ਸਿੰਸੀਅਰ ਤਾਂ ਘੱਟ ਆ ਸਾਰੇ ਲੋਕ। ਪਹਿਲਾਂ ਧਰਮ ਆ ਇੱਥੇ ਇੰਪੋਰਟੈਂਟ ਹਰੇਕ ਵਾਸਤੇ।
ਹਿੰਦੁਸਤਾਨ ਦਾ ਜਿਹੜਾ ਮੈਕੈਨਿਜ਼ਮ ਹੈਗਾ, ਜਿਹੜਾ ਗੌਰਮੈਂਟ ਸਟੇਟ ਨੂੰ ਵਰਕ ਕਰਦਾ ਹੈਗਾ, ਤਾਂ ਜੇ ਉਹ ਇਸ ਗੱਲ ਤੋਂ ਹਜੇ ਅਣਜਾਣ ਹੈ ਜਾਂ ਹਜੇ ਇਸ 'ਤੇ ਕੁਛ ਨਹੀਂ ਕਰ ਰਿਹਾ, ਤਾਂ ਜਿਹੜਾ ਪੰਜਾਬ ਲਈ ਚਿੰਤਤ ਵਰਗ ਹੈ ਉਹ ਤਾਂ ਇਸ ਚੀਜ਼ ਲਈ ਹਜੇ ਬਿਲਕੁਲ ਹੀ ਤਿਆਰ ਨਹੀਂ ਹੋਣਾ ਵੀ ਇੱਦਾਂ ਹੋ ਵੀ ਰਿਹਾ।
ਮੇਰਾ ਖਿਆਲ ਇੰਨਾ ਮਤਲਬ ਜਿਵੇਂ ਮੈਂ ਹੁਣ ਜੇ ਕੋਈ ਐਨਾਲਾਈਜ਼ ਕਰਦਾ ਤਾਂ ਉਤਲਾ ਉਤਲਾ ਜਿਹਾ ਹਾਲੇ ਮੇਰੇ ਆ ਵੀ ਮੈਂ ਕੋਈ ਡੀਪ ਐਨਾਲਿਸਿਸ ਤੁਹਾਨੂੰ ਨਹੀਂ ਦੇ ਸਕਦਾ ਨਾ ਫਿਗਰਸ ਤੇ। ਤੇ ਜੇ ਮੈਂ ਇਹ ਜਿਹੇ ਲੋਕ ਮੈਂ ਵੇਖਦਾ ਕਿ ਕਿਸੇ ਨੂੰ ਕੋਈ ਇੰਨੇ ਡੂੰਘੇ ਤਾਂ ਜਾ ਕੇ ਗੱਲ ਹੀ ਨਹੀਂ ਕਰ ਰਿਹਾ ਕਿ ਕਿਸ ਤਰੀਕੇ ਦੇ ਲੋਕ ਆ ਰਹੇ ਆ। ਇੱਕੋ ਸਿੰਪਲ ਆ, ਬਿਹਾਰੀਏ ਆ ਰਹੇ ਆ, ਹਨਾ, ਕਿੱਡਾ ਸਿੰਪਲ ਜਿਹਾ ਬਣਾਤਾ।
ਜੀ।
ਬਿਹਾਰੀਏ ਨਹੀਂ ਆ ਰਹੇ। ਪਹਿਲੀ ਗੱਲ ਤਾਂ ਹਿੰਦੁਸਤਾਨ ਦੇ ਬਹੁਤ ਇਲਾਕਿਆਂ ਚੋਂ, ਉੜੀਸਾ ਚੋਂ ਵੀ ਲੋਕ ਆ ਰਹੇ ਆ, ਝਾਰਖੰਡ ਚੋਂ ਵੀ ਆ ਰਹੇ ਆ। ਝਾਰਖੰਡ ਵਾਲੇ ਦਾ ਜਿਹੜਾ ਬਿਹੇਵੀਅਰ ਆ ਸਿੱਖਾਂ ਪ੍ਰਤੀ, ਉਹ ਬਹੁਤ ਡਿਫਰੈਂਟ ਹੋਊਗਾ, ਠੀਕ ਹੈ ਨਾ, ਉਹ ਕੁਆਲਿਟੀ ਪੋਪੂਲੇਸ਼ਨ ਹੈਗੀ, ਟਰਾਈਬਲ ਮੁੰਡੇ ਹੈਗੇ ਆ, ਸਾਫ਼ ਸੁਥਰੇ ਹੈਗੇ ਆ, ਉਹਨਾਂ ਚੋਂ ਕਨਵਰਸ਼ਨ ਬਹੁਤ ਹੋ ਰਹੀ ਹੈ ਸਿੱਖਾਂ 'ਚ।
ਜੀ। ਅੱਛਾ।
ਠੀਕ ਹੈ ਜੀ, ਪਿੰਡਾਂ 'ਚ ਜਿਹੜੇ ਹੈਗੇ ਆ, ਤਾਂ ਉਹ ਹੋਰ ਤਰ੍ਹਾਂ ਦਾ ਮਟੀਰੀਅਲ ਆ ਹੈ। ਤੇ ਜਿਹੜਾ ਕੋਈ ਹਿਮਾਚਲੀ ਆ ਰਿਹਾ, ਉਹ ਕਿਸੇ ਹੋਰ ਸੋਚ ਦਾ ਆ ਰਿਹਾ, ਜੇ ਕੋਈ ਇਸਲਾਮਿਕ ਆ ਰਿਹਾ, ਉਹ ਕਿਤੇ ਹੋਰ ਆ ਰਿਹਾ।
ਜੀ।
ਤਾਂ ਮੇਰਾ ਖਿਆਲ ਐਜ਼ ਆਫ ਟੁਡੇ ਪਹਿਲੀ ਗੱਲ ਤਾਂ ਜੇ ਕੋਈ ਚਿੰਤਤ ਹੈਗੇ ਆ, ਪਹਿਲੀ ਗੱਲ ਤਾਂ ਉਹਨਾਂ ਨੂੰ ਇੱਕ ਸਟੱਡੀ ਚਾਹੀਦੀ ਆ, ਸੱਚੀ ਸੁੱਚੀ ਸਟੱਡੀ ਚਾਹੀਦੀ ਆ ਕਿ ਇਹ ਪ੍ਰੋਬਲਮ, ਇਹ ਇਸ਼ੂ ਹੈ ਕੀ, ਪ੍ਰੋਬਲਮ ਆ ਕਿ ਨਹੀਂ ਪ੍ਰੋਬਲਮ, ਇਸ਼ੂ ਹੈ ਕੀ। ਜਦੋਂ ਤੁਸੀਂ ਮੈਜ਼ਰ ਕਰ ਲੈਂਦੇ ਹੋ ਚੀਜ਼ ਨੂੰ, ਕਿਸੇ ਉਹਨੂੰ ਇੱਕ ਅੰਕੜਿਆਂ 'ਚ ਲੈ ਆਉਂਦੇ ਹੋ, ਫਿਰ ਤੁਹਾਨੂੰ ਸਮਝ ਆਉਣ ਲੱਗਦੀ ਹੈ ਕਿ ਇਹਦੇ ਅਸਰ ਕੀ ਪੈਣੇ ਆ।
ਜੀ।
ਜਿੰਨੀ ਦੇਰ ਉਹ ਤੁਸੀਂ ਮੈਜ਼ਰ ਹੀ ਨਹੀਂ ਕਰ ਪਾ ਰਹੇ ਹੋ ਇਸ਼ੂ ਨੂੰ, ਜਿਹਨੂੰ ਪਤਾ ਹੀ ਨਹੀਂ ਕੀ ਹੋ ਰਿਹਾ, ਹਲੇ ਤਾਂ ਮੋਟਾ ਮੋਟਾ ਆਪਾਂ ਸਮਝ ਰਹੇ ਹਾਂ, ਠੀਕ ਹੈ, ਉਹਦਾ ਅਸਰ ਕੀ ਪੈਣਾ ਉਹ ਤਾਂ ਆਪਾਂ ਉਦੋਂ ਬਾਅਦ ਹੀ ਸਮਝਾਂਗੇ।
ਬਿਲਕੁਲ।
ਇਹਨਾਂ ਚੋਂ ਕਿੰਨੇ ਵਾਪਸ ਜਾ ਰਹੇ ਆ, ਕਿੰਨੇ ਇੱਥੇ ਸੈਟਲ ਹੋ ਰਹੇ ਆ, ਕਿੰਜੇ ਜੌਬਸ 'ਚ ਆ ਹੈ, ਕਿਹੜੇ ਜੌਬਸ 'ਚ ਕਿਹੜੀਆਂ ਕਾਸਟ, ਤੁਹਾਨੂੰ ਟਾਈਲ ਲਾਉਣ ਵਾਲਾ ਤੇ ਪੇਂਟ ਕਰਨ ਵਾਲਾ ਇਸ ਮੁਸਲਮਾਨ ਮਿਲੂਗਾ ਜ਼ਿਆਦਾ, ਠੀਕ ਹੈ, ਤੇ ਜਮਾਂ ਲੇਬਰ ਕਰਨ ਵਾਲਾ ਤੁਹਾਨੂੰ ਹਿੰਦੂ ਭਈਆ ਮਿਲੂਗਾ।
ਬਿਲਕੁਲ ਸਰ। ਬਿਲਕੁਲ।
ਸੋ ਇਹ ਹੈਗਾ। ਪਰ ਮੈਂ ਮੋਟੇ ਤੌਰ ਤੇ ਇਹ ਕਹਿੰਦਾ ਕਿ ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਕਿ ਇਹ ਜਿਹੜੀ ਇਮੀਡੀਏਟ ਥ੍ਰੈਟ ਹੈਗੀ ਆ ਜਾਂ ਇਮੀਡੀਏਟ ਪ੍ਰੋਬਲਮ ਬਣੂਗੀ ਕਦੀ ਵੀ, ਤਾਂ ਉਹ ਪਹਿਲਾਂ ਅਪਰ ਕਾਸਟ ਹਿੰਦੂ ਵਾਸਤੇ ਬਣੂਗੀ, ਸਿੱਖ ਦੀ ਉਹ ਬਾਅਦ ਚ ਬਣੂਗੀ।
ਸੋ ਪੰਜਾਬ ਦੇ ਵਿੱਚ ਜਿਹੜੀਆਂ ਪਹਿਲੀਆਂ ਸਮੱਸਿਆਵਾਂ ਚੱਲ ਰਹੀਆਂ ਸੀ, ਉਹਦੇ ਵਿੱਚ ਹੋਰ ਜਿਹੜੀ ਆ ਇਜ਼ਾਫਾ ਹੁੰਦਾ ਜਾ ਰਿਹਾ, ਪਰ ਉਹਦਾ ਹੱਲ ਹੈ ਜਿਹੜਾ ਹਜੇ ਕਿਤੇ ਨਹੀਂ ਮਿਲਦਾ। ਸੋ ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ, ਤੁਸੀਂ ਬੜੀ ਤਫਸੀਲ ਦੇ ਵਿੱਚ ਜਿਹੜੀ ਇਹ ਜਾਣਕਾਰੀ ਦਿੱਤੀ। ਬਹੁਤ ਬਹੁਤ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।